ਟੀਜ਼ਰ ਨੂੰ ਲੋਕੀ ਤਾਂ ਐਪਰੀਸ਼ੀਏਟ ਕਰ ਰਹੇ ਆ, ਗਿੱਪੀ ਭਾਜੀ ਨੇ ਐਪਰੀਸ਼ੀਏਟ ਕੀਤਾ ਹੈ ਨਾ?
ਜੀ। ਜੀ ਜੀ ਜੀ।
ਤੇ ਉਹ ਜਦੋਂ ਤੁਸੀਂ ਵੇਖੀ ਸਟੋਰੀ ਉਹਨਾਂ ਦੀ ਤਾਂ ਉਦੋਂ ਕੀ ਐਵੇਂ ਹੋਇਆ, ਕਿਹਨੂੰ ਕਿਹਨੂੰ ਫੋਨ ਕੀਤੇ?
ਮੈਂ ਸੀਰੀਅਸਲੀ ਮੈਂ ਗਿੱਪੀ ਭਾਜੀ ਦਾ ਪਹਿਲੋਂ ਤੇ ਬਹੁਤ ਧੰਨਵਾਦ ਕਰਦਾ ਕਿ ਉਹ ਬਹੁਤ ਵੱਡੇ ਦਿਲ ਵਾਲੇ ਨੇ। ਤੇ ਤੁਸੀਂ ਲਾਓ, ਮੈਨੂੰ ਯਾਦ ਹੈ ਮੈਂ ਸੁਹਾਣਾ ਸਾਹਿਬ ਗੇਟ ਦੇ ਅੰਦਰ ਗੱਡੀ ਐਂਟਰ ਕੀਤੀ ਆ, ਮੈਂ ਕਿਸੇ ਚੀਜ਼ ਤੋਂ ਪਰੇਸ਼ਾਨ ਸੀਗਾ ਤੇ ਮੈਂ ਜਦੋਂ ਵੀ ਪਰੇਸ਼ਾਨ ਹੁੰਨਾ ਇੱਥੇ ਮੋਹਾਲੀ 'ਚ ਤੇ ਮੈਂ ਗੁਰਦੁਆਰਾ ਸੁਹਾਣਾ ਸਾਹਿਬ ਚੱਲ ਜਾਂਦਾ ਹਨਾ, ਤੇ ਮੈਨੂੰ ਲੱਗਦਾ ਵਾ ਵੀ ਮੈਂ ਆਪਣੀ ਗੱਲ ਉੱਥੇ ਕਹਿ ਬਾਬੇ ਨੂੰ ਤੇ ਉਹ ਪੂਰੀ ਹੋ ਜਾਂਦੀ।
ਹੂੰ। ਹੂੰ। ਹੂੰ।
ਮੈਂ ਇਦਾਂ ਪਰੇਸ਼ਾਨੀ 'ਚੋਂ ਐਂਟਰ ਕੀਤਾ ਵਾ, ਅਜੇ ਐਂਟਰ ਕੀਤਾ ਹੀ ਆ ਤੇ ਮੈਂ ਆਪਣਾ ਨਾ ਇਦਾਂ ਕਰਕੇ ਸੋਸ਼ਲ ਮੀਡੀਆ ਦੇਖ ਰਿਹਾ, ਇੰਸਟਾਗ੍ਰਾਮ ਬੰਦਾ ਦੇਖਦਾ ਨਾ, ਤੇ ਸਟੋਰੀਆਂ ਦੇਖ ਰਿਹਾ ਤੇ ਉੱਤੇ ਲਿਖਿਆ Gippy Grewal, ਤੇ ਮੈਂ ਉਹ ਅੱਗੇ ਲੰਘਾਤੀ।
ਹੂੰ।
ਮੈਂ ਕਿਹਾ ਕੋਈ ਨਕਲੀ ਪੇਜ ਹੋਊਗਾ, ਉਹਨੇ ਪਾਇਆ ਹੋਊਗਾ, ਪਤਾ ਨਹੀਂ ਕੁਦਰਤੀ ਮੇਰੇ ਦਿਮਾਗ 'ਚ ਆਇਆ।
ਅੱਛਾ।
ਮੈਂ ਦੁਬਾਰਾ ਪਿੱਛੇ ਗਿਆ, ਮੈਂ ਖੋਲ ਕੇ ਦੇਖਿਆ ਤੇ ਉੱਤੇ ਅੱਠ ਨੌ ਮਿਲੀਅਨ। ਮੈਂ ਕਿਹਾ ਤੁਹਾਡੀ ਭਲੀ ਹੋ ਜੇ, ਆ ਕੀ?
ਹੂੰ।
ਮੈਂ ਕਿਹਾ Gippy Grewal.
ਹਾਂ।
ਮੈਂ ਪਹਿਲੋਂ ਫੇਰ ਮੈਂ ਦੁਬਾਰਾ ਬੰਦ ਫੇਰ ਦੁਬਾਰਾ ਖੋਲੀ ਕਿ ਮੈਂ ਕਿਤੇ ਹਨਾ ਗਲਤ ਨਹੀਂ ਦੇਖ ਰਿਹਾ। ਮੈਂ ਦੇਖਿਆ, ਮੈਂ ਗਿੱਪੀ ਭਾਜੀ ਨੇ, ਉਹ ਵਾਹ, ਮੇਰੇ ਨਾਲ ਸਾਰੇ ਬੰਦੇ, ਮੈਂ ਸਾਰੇ ਉਹ, ਮੈਂ ਕਿਹਾ ਗਿੱਪੀ ਭਾਜੀ ਨੇ ਆਪਣਾ ਸ਼ੇਅਰ ਕੀਤਾ, ਉਹ ਤੋਂ ਲਿਖਿਆ ਵੀ ਉਹਨਾਂ ਬਹੁਤ ਸੋਹਣਾ ਕਿ ਮੈਂ ਇਸ ਟੀਮ ਚੋਂ ਕਿਸੇ ਨੂੰ ਜਾਣਦਾ ਨਹੀਂ, ਬਟ ਫਿਰ ਵੀ ਜਿਹੜੀ ਚੀਜ਼ ਚੰਗੀ ਉਹਦੀ ਤਾਰੀਫ ਕਰਨੀ ਬਣਦੀ ਆ, ਤੇ ਟੀਜ਼ਰ ਬਹੁਤ ਕਮਾਲ ਦਾ ਹੈ, ਗੁੱਡ ਲੱਕ।
ਗਲਤੀ ਤੇ ਨਹੀਂ। ਹਾਂ। ਕਿਸੇ ਨੂੰ ਨਹੀਂ ਜਾਣਦਾ ਨਹੀਂ। ਹਾਂ।
ਮਤਲਬ ਮੈਨੂੰ ਇੰਨੀ ਖੁਸ਼ੀ ਹੋਈ ਵੀ ਯਾਰ ਅਸੀਂ ਉਹਨਾਂ ਨਾਲ ਕਦੀ ਕੰਮ, ਮੈਂ ਗਿੱਪੀ ਭਾਜੀ ਨਾਲ ਕਦੀ ਕੰਮ ਨਹੀਂ ਕੀਤਾ ਹਨਾ, ਤੇ ਬਟ ਉਹਨਾਂ ਦਾ ਇਹ ਵਡੱਪਣ ਹੈ ਵੀ ਉਹਨਾਂ ਨੇ ਸਾਡੇ ਲਈ ਇਦਾਂ ਲਿਖ ਕੇ ਪਾਇਆ ਔਰ ਜੈਨੂਅਨ ਲਿਖ ਕੇ ਪਾਇਆ।
ਹੂੰ। ਹਾਂ।